ਵਿਕਸਿਤ ਭਾਰਤ ਦਾ ਅੰਮ੍ਰਿਤ ਕਾਲ 11 ਸਾਲ ਭਾਜਪਾ ਦੇ ਬੇਮਿਸਾਲ ਪ੍ਰੋਗਰਾਮ ਦੇ ਤਹਿਤ ਅੱਜ ਗੁਰਦਾਸਪੁਰ ਚ ਭਾਜਪਾ ਆਗੂਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਸ਼ੇਬੀਰ ਸਿੰਘ ਰਾਜਨ ਅਤੇ ਹੋਰ ਭਾਜਪਾ ਆਗੂ ਮੌਜੂਦ ਰਹੇ ਇਸ ਮੌਕੇ ਤੇ ਜਾਣਕਾਰੀ ਦਿੰਦੇ ਆ ਭਾਜਪਾ ਪ੍ਰਧਾਨ ਸ਼ੇਬੀਰ ਸਿੰਘ ਰਾਜਨ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਲੋਕਾਂ ਦੀ ਮਦਦ ਲਈ ਕਈ ਯੋਜਨਾਵਾਂ ਚਲਾਈਆਂ ਵਾ ਜਿਸ ਕਰਕੇ ਦੇਸ਼ ਦੇ ਲੋਕਾਂ ਨੂੰ ਕਾਫੀ ਲਾਭ ਮਿਲ ਰਿਹਾ ਵਾ ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਕਿਸਤਾਨ ਉਮੀ ਆਪਰੇਸ਼ਨ ਸੰਦੂਰਚ ਕੇ ਮੂੰਹ ਤੋੜਵਾ ਜਵਾਬ ਦਿੱਤਾ ਹਰ ਸੰਕਟ ਵਿੱਚ ਦੇਸ਼ ਦੀ ਰੱਖਿਆ ਦੇ ਲਈ ਵੱਡੇ ਕਦਮ ਚੁੱਕੇ ਜਾ ਰਹੇ ਹਨ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਦੇਸ਼ ਦੀ ਜੀਡੀਪੀ ਦਰ ਜਿਹੜੀ ਆ ਉਹ ਵੀ ਇਸ ਵੇਲੇ ਤੀਜੇ ਸਥਾਨ ਤੇ ਪਹੁੰਚ ਚੁੱਕੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਕਿਸਾਨਾਂ ਲਈ ਵੀ ਕਿਸਾਨ ਸਨਮਾਨ ਨidhi ਯੋਜਨਾ ਸ਼ੁਰੂ ਕਰਕੇ ਕਿਸਾਨਾਂ ਨੂੰ ਵੀ ਵੱਡੀ ਰਾਹਤ ਦਿੱਤੀ ਹੈ ਤੇ ਕਿਸਾਨਾਂ ਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ ਉਹਨਾਂ ਨੇ ਕਿਹਾ ਕਿ 11 ਸਾਲ ਭਾਜਪਾ ਨੇ ਦੇਸ਼ ਅਤੇ ਦੇਸ਼ ਦੇ ਹਰ ਵਰਗ ਨੂੰ ਉੱਚਾ ਚੁੱਕਣ ਦੇ ਲਈ ਬਹੁਤ ਕੰਮ ਕੀਤਾ ਹੈ ਇਸ ਲਈ ਅੱਜ ਬਾਜਪਾ ਵਿਕਸਿਤ ਭਾਰਤ ਦਾ ਅੰਮ੍ਰਿਤਕਾਲ 11 ਸਾਲ ਬਾਜਪਾ ਦੇ ਬੇਮਿਸਾਲ ਪ੍ਰੋਗਰਾਮ ਦੇ ਤਹਿਤ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਇਸ ਮੌਕੇ ਤੇ 11 ਸਾਲ ਬੇਮਿਸਾਲ ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਦੇ ਵਿੱਚ ਚੱਲ ਰਹੀ ਆ ਉਹਨੂੰ 11 ਸਾਲ ਹੋ ਚੁੱਕੇ ਆ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਤੋਂ ਲੈ ਕੇ ਮੰਡਲ ਤੋਂ ਲੈ ਕੇ ਬੂਥ ਤੱਕ ਅਸੀਂ ਹਰ ਵਰਕਰ ਤੱਕ ਪਹੁੰਚ ਰਹੇ ਹਾਂ ਕਿ 11 ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਜੋ ਯੋਜਨਾਵਾਂ ਗਰੀਬ ਕਲਿਆਣ ਵਾਸਤੇ ਬਣਾਈਆਂ ਉਹ ਲੋਕਾਂ ਤੱਕ ਪਹੁੰਚ ਰਹੀਆਂ ਦੇਸ਼ ਦੀ ਜਿਹੜੀ ਜੀ ਡੀ ਪੀ ਆ ਉਹ ਤੀਸਰੇ ਸਥਾਨ ਤੇ ਪਹੁੰਚ ਗਈ ਆ ਜੇ ਸਾਡੇ ਦੇਸ਼ ਤੇ ਉੱਤੇ ਕੋਈ bari ਦੇਸ਼ ਜਿੱਦਾਂ ਪਹਿਲਾਂ ਹਮਲਾ ਕਰਕੇ ਚਲ ਜਾਂਦੇ ਹਮਲਾ ਕਰਦਾ ਉਦੋਂ ਆਪਰੇਸ਼ਨ ਸੰਧੂਰ ਦੇ ਵਿੱਚ ਅਸੀਂ ਉਹਦਾ ਜਵਾਬ ਬਿਲਕੁਲ ਸਟ੍ਰੀਕ ਤਰੀਕੇ ਨਾਲ ਦੇ ਚੁੱਕੇ ਆ ਕਈ ਜਣੇ ਦੇ ਮਨ ਦੇ ਵਿੱਚ ਸਵਾਲ ਵੀ ਆਉਂਦੇ ਆ ਆਪਾਂ ਪੱਤਰਕਾਰ ਭਾਈਚਾਰਾ ਸਾਰਾ ਗੁਰਦਾਸਪੁਰ ਰਹਿਨੇ ਆ ਪਠਾਨਕੋਲ ਵੀ ਆਪਣੇ ਗਵਾਂਡ ਆ ਪਾਕਿਸਤਾਨ ਦੇ ਚੈਨਲਾਂ ਦੇ ਉੱਤੇ ਉਹ ਜਿਹੜੀ ਦਵਾਈ ਪਾ ਰਹੇ ਸੀ ਅਸੀਂ ਤੇ ਬੜੀ ਕੈਂਟ ਜਿਹੜਾ ਸਾਰਾ ਉਡਾ ਦਿੱਤਾ ਪਠਾਨਕੋਟ ਉਡਾ ਦਿੱਤਾ ਆਪਾਂ ਸਾਰੇ ਇੱਥੇ ਰਹਿਨੇ ਆਪਾਂ ਨੂੰ ਪਤਾ ਵੀ ਇੱਕ ਖਰੋਜ ਤੱਕ ਵੀ ਜੇ ਸਾਡੇ ਤੇ ਬੜੀ ਕੈਂਟ ਨੂੰ ਜਾਂ ਪਠਾਨਕੋਟ 에ਅਰ ਬੇਸ ਨੂੰ ਨਹੀਂ ਆਈ ਤੇ ਜਿੰਨੇ ਉਹਨਾਂ ਦੇ ਡਰੋਨ ਜਾਂ ਜੋ ਵੀ ਆਇਆ ਸੀ ਸਾਡਾ ਜਿਹੜਾ 에ਅਰ ਸਿਸਟਮ ਇਹ ਡਿਫੈਂਸ ਸਿਸਟਮ ਸੀ ਉਹਨੇ ਐਡੇ ਵਧੀਆ ਤਰੀਕੇ ਨਾਲ ਕੰਮ ਕੀਤਾ ਵੀ ਅਸੀਂ ਗਰਦਾਸਪੁਰ ਬਿਲਕੁਲ ਬਾਰਡਰ ਤੇ ਆ ਮੇਰਾ ਪਿੰਡ ਤੇ ਬਿਲਕੁਲ ਬਾਰਡਰ ਤੇ ਸਿਰਫ 3 ਕਿਲੋਮੀਟਰ ਬਾਰਡਰ ਤੋਂ ਅਸੀਂ ਉਹਨਾਂ ਦਿਨਾਂ ਦੇ ਵਿੱਚ ਵੀ ਬਿਲਕੁਲ ਆਰਾਮ ਦੀ ਨੀਂਦ ਸੁੱਤੇ ਕਿਉਂ ਸਾਡੇ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ ਉਹ ਇੱਕ ਸਟਰੋਂਗ ਪ੍ਰਧਾਨ ਮੰਤਰੀ ਸੀ ਜਿਹੜਾ ਇੱਕ ਇੰਚ ਜਗ੍ਹਾ ਵੀ ਦੇਸ਼ ਦੀ ਨਹੀਂ ਛੱਡਣਾ ਚਾਹੁੰਦਾ ਇਹਦੇ ਸਬੰਧ ਦੇ ਵਿੱਚ ਜਿਹੜੀਆਂ ਸੀ ਯੋਜਨਾਵਾਂ ਬਣਾਈਆਂ ਸੀਗੀਆਂ ਜਿਹੜੀਆਂ ਆਵਾਸ ਯੋਜਨਾ ਸੀ ਚਾਹੇ ਕਿਸਾਨ ਸਨਮਾਨ ਨਿਧੀ ਆ ਤੁਸੀਂ ਦੇਖੋ 21 ਲੱਖ ਕਿਸਾਨ ਜਿਹੜਾ ਪੰਜਾਬ ਦਾ ਉਹ एलिਜੀਬਲ ਆ 6000 ਰੁਪਏ ਸਾਲ ਦੇ ਲੈਂਦਾ ਸਿਰਫ 8 ਲੱਖ ਕਿਸਾਨ ਨੂੰ ਮਿਲ ਰਿਹਾ ਕਾਰਨ ਕਿ ਪਹਿਲਾਂ 5 ਸਾਲ ਕਾਂਗਰਸੀ ਸਰਕਾਰ ਰਹੀ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਆਗੀ ਉਹਨਾਂ ਸਾਰੀਆਂ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਸੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਦੂਰ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਦਰਵਾਜ਼ੇ ਦੇ ਉੱਪਰ ਇੱਕ ਸਕੀਮ ਸ਼ੁਰੂ ਕੀਤੀ ਆ ਜੋ ਦੀਨਾਨਗਰ ਦੇ ਵਿੱਚ ਸ਼ੁਰੂ ਹੋ ਚੁੱਕੀ ਆ ਇੱਕ ਵਿਧਾਨ ਸਭਾ ਦੇ ਵਿੱਚ ਅਸੀਂ 70 ਦਿਨ ਰਵਾਂਗੇ ਉਹ ਸਾਡੀਆਂ ਆਪਣੀਆਂ ਆਈਟੀ ਦੀਆਂ ਟੀਮ ਜਿਨ੍ਹਾਂ ਦੇ ਕੋਲ ਲੈਪਟਾਪ ਪ੍ਰਿੰਟਰ ਸਾਰਾ ਕੁਝ ਹੋਊਗਾ ਜਿਨ੍ਹਾਂ ਲੋਕਾਂ ਦੀ ਉਮਰ 70 ਸਾਲ ਤੋਂ ਉੱਪਰ ਹੋ ਚੁੱਕੀ ਆ ਉਹਨਾਂ ਨੂੰ ਮੌਕੇ ਦੇ ਉੱਪਰ ਹੀ ਆਯੂਸ਼ਮਾਨ ਕਾਰਡ 5 ਲੱਖ ਵਾਲਾ ਬਣਾ ਕੇ ਦਿੱਤਾ ਜਾਊਗਾ ਉਸ ਕੈਂਪ ਦੇ ਵਿੱਚ ਜਿਹੜੇ ਕਿਸਾਨ ਭਰਾ ਸਾਡੇ ਐਲੀਜੀਬਲ ਆ 6000 ਰੁਪਇਆ ਲੈਣ ਵਾਸਤੇ ਉਹਨਾਂ ਦੀ ਉਸੇ ਟਾਈਮ ਤੇ ਰਜਿਸਟ੍ਰੇਸ਼ਨ ਕੀਤੀ ਜਾਊਗੀ ਆਵਾਸ ਯੋਜਨਾ ਦੇ ਵਿੱਚ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਰਹੀ ਜਾਂ ਉਸ ਤੋਂ ਖੁੰਝ ਗਿਆ ਉਹ ਆਪਣੇ ਉੱਥੇ ਸੀਐਸਸੀ ਸੈਂਟਰ ਨਹੀਂ ਜਾ ਸਕਦੇ ਉਹਨਾਂ ਨੂੰ ਵੀ ਉੱਥੇ ਉਸੇ ਬੂਥ ਦੇ ਉੱਤੇ ਬੁਲਾ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਊਗੀ ਤਾਂ ਜੋ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਸੀਗੀਆਂ ਜੋ ਸੈਂਟਰ ਨੇ ਕਿਉਂ ਜਦੋਂ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ ਸੀ ਉਹ ਕਹਿੰਦੇ ਸੀ ਸੈਂਟਰ 100 ਰੁਪਇਆ ਭੇਜਦਾ ਵਾ ਤੇ ਥੱਲੇ ਤੱਕ 16 ਰੁਪਏ ਪਹੁੰਚਦੇ ਆ ਮਤਲਬ 84 ਰੁਪਏ ਦੀ ਕਰਪਸ਼ਨ ਹੋ ਜਾਂਦੀ ਆ ਮੋਦੀ ਜੀ ਦੀ ਸਕੀਮ ਇਹ ਹੈ ਵੀ ਜੇ ਮੈਂ 100 ਰੁਪਏ ਭੇਜਾਂਗਾ ਤਾਂ 100 ਰੁਪਏ ਹੀ ਉਸ ਵਿਅਕਤੀ ਤੱਕ ਪਹੁੰਚਣਾ ਚਾਹੀਦਾ ਜਿਹੜਾ ਉਹਦਾ ਹੱਕਦਾਰ ਆ ਇਸੇ ਸਬੰਧ ਦੇ ਵਿੱਚ ਹੀ ਦੀਨਾ ਨਗਰ ਦੇ ਵਿੱਚ ਸ਼ੁਰੂ ਹੋ ਚੁੱਕਾ ਅਸੀਂ ਪਹਿਲਾਂ 60 ਵਿਧਾਨ ਸਭਾ ਕਵਰ ਕਰਾਂਗੇ ਉਸ ਤੋਂ ਬਾਅਦ ਗੁਰਦਾਸਪੁਰ ਵੀ ਅਸੀਂ ਜਿੰਨੀਆਂ ਵੀ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ ਆ ਰਹੀਆਂ ਉਹ ਜਿਸ ਵਿਅਕਤੀ ਵਾਸਤੇ ਆ ਰਹੀਆਂ ਉਸ ਵਿਅਕਤੀ ਤੱਕ ਪਹੁੰਚਾਵਾਂਗੇ 11 ਸਾਲ ਬੇਮਸਾਲਾ ਅਸੀਂ ਚਾਹੁੰਦੇ ਆ ਵੀ ਜਿੰਨੋਂ ਇਹ ਸਰਕਾਰ ਦੇ ਅਸੀਂ 15 ਸਾਲ ਬੇਮਿਸਾਲ ਮਨਾਏ ਤੇ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਉਹ ਯੋਜਨਾਵਾਂ ਬਣਾਈਆਂ ਗਈਆਂ ਸੀ ਉਹ ਲੋਕਾਂ ਤੱਕ ਉਹਦਾ ਅਸੀਂ ਉਦੋਂ ਧੰਨਵਾਦ ਕਰਨ ਨੂੰ ਲੋਕ મોદી ਜੀ ਦਾ ਵੀ ਉਹ ਜਾਰੀਆਂ ਸਾਰੀਆਂ ਸਕੀਮਾਂ ਸਾਡੇ ਤੱਕ ਪਹੁੰਚ ਗਈਆਂ